ਲਓ ਵੀ ਇੱਥੇ ਆਪਾਂ ਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ। ਮੈਂ ਸ਼ਾਇਦ ਸਪਾਰ ਦੇ ਮੇਲੇ 'ਤੇ ਮਿਸ ਕਰਤੀ ਵੀ ਨਹੀਂ ਦੇਖੀ, ਪਰ ਇੱਥੇ ਆਪਾਂ ਨੂੰ ਮਿਲੀ ਆ। ਬਾਈ ਕਹਿੰਦਾ ਇਹਨੂੰ ਗੇਵਰ ਬੋਲਦੇ ਨੇ। ਕਿਹਤੋਂ ਬਣਦਾ ਇਹ? ਲੈ ਬਈ ਹੁਣ ਜਾਂਦੀ ਆ ਪੂਰੀ ਗਾਹਾਂ। ਜਿਹੜੇ ਮੇਲੇ ਤੇ ਆ ਸਕਦਾ ਜ਼ਰੂਰ ਆਓ ਦੇਖਣ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ Namada, ਜ਼ਿਲ੍ਹਾ ਪਟਿਆਲਾ, ਤੇ ਇੱਥੇ ਬਹੁਤ ਵੱਡਾ ਮੇਲਾ ਲੱਗਿਆ ਗੁੱਗਾ ਮਾੜੀ ਦਾ। ਤੁਹਾਨੂੰ ਸਾਰਾ ਆਪਾਂ ਅੱਜ ਇਹ ਮੇਲਾ ਦਿਖਾਵਾਂਗੇ ਤੇ ਤਿੰਨ ਦਿਨ ਇਹ ਮੇਲਾ ਹੁੰਦਾ। ਅੱਜ ਮੇਲੇ ਦਾ ਪਹਿਲਾ ਦਿਨ ਆ ਤੇ ਤੁਹਾਨੂੰ ਅੱਜ ਆਪਾਂ ਮੇਲੇ ਦਾ ਪਹਿਲਾ ਦਿਨ ਸਾਰਾ ਦਿਖਾਵਾਂਗੇ। ਤੇ ਤੁਸੀਂ ਜਿਵੇਂ ਪਹਿਲੀ ਵੀਡੀਓ ਵਿੱਚ ਸਪਾਰ ਦੇ ਮੇਲੇ ਤੇ ਬਹੁਤ ਆਪਾਂ ਮੇਲੇ ਦਿਖਾਇਆ, ਉਹਦੇ ਬਹੁਤ ਸਾਰੇ ਤੁਸੀਂ ਕਮੈਂਟ ਕਰੇ ਸੀ ਤੇ ਇਹ ਤੇ ਵੀ ਵੱਧ ਤੋਂ ਵੱਧ ਕਮੈਂਟ ਕਰਨਾ। ਜੇ ਕੋਈ ਆਪਣਾ ਭੈਣ ਭਰਾ ਸੱਜਣ ਮਿੱਤਰ ਬਾਹਰ ਗਿਆ, ਉਹ ਵੀ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਡਾ ਕੋਸ਼ਿਸ਼ ਕਰਾਂਗੇ ਰਿਪਲਾਈ ਕਰਨ ਦੀ। ਤੇ ਤੁਹਾਨੂੰ ਦਿਖਾਉਣੇ ਅੱਜ ਆਪਾਂ ਸਾਰਾ ਮੇਲਾ, ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਆਓ ਜੀ, ਕਰਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ। ਲਓ ਜੀ, ਇੱਥੋਂ ਸਾਰਾ ਇਹ ਜਿਹੜਾ ਮੇਲਾ ਸਟਾਰਟ ਹੋ ਜਾਂਦਾ ਤੇ ਸਾਹਮਣੇ ਤੁਸੀਂ ਚੰਡੋਲ, ਕਿਸ਼ਤੀਆਂ, ਝੂਲੇ ਦੇਖ ਸਕਦੇ ਹੋ ਤੇ ਬਹੁਤ ਵੱਡਾ ਮੇਲਾ ਜੀ ਇਹ। ਤੇ ਜਿਵੇਂ ਇੱਥੇ ਤੁਸੀਂ ਨਾਮ ਵਗੈਰਾ ਪਵਾ ਸਕਦੇ ਹੋ। ਲਓ ਜੀ, ਤੇ ਬਾਕੀ ਖਾਣ ਪੀਣ ਦੀ ਜੇ ਆਪਾਂ ਦੁਕਾਨਾਂ ਦੀ ਗੱਲ ਕਰੀਏ, ਜੂਸ, ਗੋਲ ਗੱਪੇ, ਕਾਫੀ ਕੁਛ ਤੁਹਾਨੂੰ ਖਾਣ ਨੂੰ ਇਹ ਮੇਲੇ ਵਿੱਚ ਮਿਲ ਜੂਗਾ। ਬਹੁਤ ਵੱਡਾ ਮੇਲਾ ਜੀ ਤੇ ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ, ਜਾਂ ਤੁਸੀਂ ਬਾਹਰੋਂ ਵੀ ਆਪਣੀ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। ਤੇ ਚੱਲਦੇ ਹਾਂ ਅੱਗੇ, ਤੁਹਾਨੂੰ ਸਾਰਾ ਆਪਾਂ ਅੱਜ ਇਹ ਮੇਲਾ ਦਿਖਾਉਂਦੇ ਹਾਂ। ਲਓ ਜੀ, ਇੱਧਰ ਆ ਗਈਆਂ ਦੁਕਾਨਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਬੱਚੇ ਦੀਆਂ ਖੇਡਾਂ ਆ ਗਈਆਂ ਜਿਵੇਂ, ਹੈ ਨਾ। ਲਓ ਜੀ, ਤੇ ਆਹ ਆ ਗਈਆਂ ਇੱਧਰ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁਕਾਨਾਂ। ਤੇ ਬਾਕੀ ਜੇ ਪਾਰਕਿੰਗ ਦੀ ਗੱਲ ਕਰੀਏ, ਪਾਰਕਿੰਗ ਵੀ ਹੈਗੀ ਆ, ਤੁਸੀਂ ਮੋਟਰਸਾਈਕਲ, ਗੱਡੀ ਆਪਣੀ ਆਰਾਮ ਨਾਲ ਇੱਥੇ ਪਾਰਕ ਕਰ ਸਕਦੇ ਹੋ। ਤੇ ਤਿੰਨ ਦਿਨ ਇਹ ਮੇਲਾ ਚੱਲਣਾ ਤੇ ਅੱਜ ਮੇਲੇ ਦਾ ਪਹਿਲਾ ਦਿਨ ਆ ਤੇ ਤੁਹਾਨੂੰ ਆਪਾਂ ਪਹਿਲੇ ਦਿਨ ਦਾ ਅੱਜ ਸਾਰਾ ਮੇਲਾ ਦਿਖਾ ਰਹੇ ਹਾਂ। ਤੇ ਬਾਕੀ ਵੀਡੀਓ ਚੰਗੀ ਲੱਗੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਵੇਂ ਤੁਸੀਂ ਪਹਿਲੀ ਆਪਣੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਆਪਾਂ ਸਪਾਰ ਦੇ ਮੇਲੇ ਨੂੰ ਦਿਖਾਇਆ ਸੀ ਨਾ, ਰਾਏਕੋਟ ਦਾ ਦਿਖਾਇਆ ਸੀ, ਬਹੁਤ ਸਾਰਾ ਤੁਸੀਂ ਵੀਡੀਓ ਨੂੰ ਪਿਆਰ ਦਿੱਤਾ ਤੇ ਇਹ ਵੀਡੀਓ ਨੂੰ ਉੱਦਾਂ ਹੀ ਪਿਆਰ ਦੇਣਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਭੈਣ ਭਰਾਵਾਂ ਨਾਲ, ਸੱਜਣ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਬੰਦੇ ਤੱਕ ਆਪਣੀ ਵੀਡੀਓ ਪਹੁੰਚੇ। ਲਓ ਜੀ, ਆਹ ਦੇਖੋ, ਤੇ ਆਹ ਜਿਵੇਂ ਜਵੈਲਰੀ ਵਗੈਰਾ ਹੋ ਗਈ ਨਾ, ਸਾਰਾ ਸਮਾਨ ਐਵੇਂ ਦਾ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਸਾਰਾ ਅੱਜ ਇਹ ਮੇਲਾ। ਤੇ ਬਾਕੀ ਅੱਗੇ ਲਓ ਵੀ ਖੁੰਡੇ ਪਏ ਨੇ ਤੇ ਖੁੰਡੇ ਵੀ ਤੁਹਾਨੂੰ ਇਹ ਮੇਲੇ 'ਚ ਦੇਖਣ ਨੂੰ ਮਿਲ ਜਾਣਗੇ, ਦੇਖ ਸਕਦੇ ਹੋ ਜਿਵੇਂ ਖੁੰਡੇ, ਬਾਕੀ ਕੜੇ ਹੈ ਨਾ। ਤੇ ਬਾਕੀ ਅੱਗੇ ਬਟੂਆ ਹੋ ਗਿਆ ਜਿਵੇਂ, ਲਓ ਵੀ ਐਨਕਾਂ ਹੋ ਗਈਆਂ। ਤੇ ਇਹ ਸਾਰਾ ਤੁਹਾਨੂੰ ਜਿਹੜਾ, ਤੇ ਬਾਕੀ ਜੇ ਗੱਲ ਕਰੀਏ ਪਾਰਕਿੰਗ, ਤੁਹਾਨੂੰ ਪਾਰਕਿੰਗ ਵੀ ਇੱਧਰ ਮਿਲ ਜੂਗੀ। ਤੇ ਬਾਕੀ ਇੱਧਰ ਆ ਗਿਆ ਡਰਾਈ ਫਰੂਟ, ਪਕੌੜੇ ਹੈ ਨਾ, ਐਵੇਂ ਦਾ ਸਾਰਾ ਦੁਕਾਨਾਂ ਗਏ। ਤੇ ਅੱਗੇ ਆ ਗਈਆਂ ਕਿਸ਼ਤੀਆਂ, ਚੰਡੋਲ ਹੈ ਨਾ, ਕਾਫੀ ਕੁਛ ਤੁਹਾਨੂੰ ਦੇਖਣ ਨੂੰ ਇਹ ਮੇਲੇ 'ਚ ਮਿਲ ਜੂ। ਤੇ ਬਹੁਤ ਇਕੱਠ ਆ ਜੀ ਮੇਲੇ 'ਚ। ਤੇ ਟਾਈਮ ਦੀ ਗੱਲ ਕਰੀਏ ਤਾਂ ਦੁਪਹਿਰ ਦੇ ਇੱਕ ਵੱਜ ਚੁੱਕੇ ਆ ਤੇ ਐਵੇਂ ਸਾਰੀਆਂ ਦੁਕਾਨਾਂ ਨੇ ਤੇ ਬਹੁਤ ਵੱਡਾ ਮੇਲਾ ਜੀ, ਜਿਵੇਂ ਸਪਾਰ ਦਾ ਮੇਲਾ ਹੁੰਦਾ ਆਪਾਂ ਉੱਦਾਂ ਹੀ ਕਹਿ ਸਕਦੇ ਹਾਂ ਮੇਲੇ ਨੂੰ। ਤੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਤੁਹਾਨੂੰ ਆਪਾਂ ਚੰਡੋਲ ਝੂਲੇ ਸਾਰੇ ਆਪਾਂ ਦਿਖਾਵਾਂਗੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਆਹ ਟਰਾਲੀਆਂ 'ਚ ਬਾਈ ਹੋਣੀ ਆਏ ਹੋਏ ਨੇ। ਲਓ ਵੀ, ਤੇ ਅੱਗੇ ਜਿਵੇਂ ਆਹ ਦੁਕਾਨਾਂ ਨੇ ਸਾਰੀਆਂ, ਬਾਕੀ ਅੱਗੇ ਚੰਡੋਲ ਝੂਲੇ ਆ ਗਏ, ਤੁਹਾਨੂੰ ਦਿਖਾਉਂਦੇ ਆਪਾਂ ਲਵੇ ਜਾ ਕੇ ਸਾਰੇ। ਤੇ ਆਹ ਆ ਗਿਆ ਚੰਡੋਲ ਇੱਧਰ, ਉੱਧਰ ਆ ਗਏ ਝੂਲੇ। ਲਓ ਵੀ ਦੇਖੋ, ਬਾਕੀ ਇੱਧਰ ਜਿਵੇਂ ਟਰੈਕਟਰ ਵਗੈਰਾ ਹਨਾ, ਬੱਚੇ ਦੇ ਖੇਡਾਂ ਸਾਰੀਆਂ ਆ ਗਈਆਂ। ਤੇ ਇੱਧਰ ਸ੍ਰੀ ਭੈਣੀ ਸਾਹਿਬ ਦੀ ਸਪੈਸ਼ਲ ਕੁਲਫੀ। ਬਾਕੀ ਲਓ ਵੀ, ਤੇ ਆਹ ਤੁਹਾਨੂੰ ਸਪਾਰ ਦੇ ਮੇਲੇ ਦੀ ਦੇਖਣ ਨੂੰ ਮਿਲ ਜੂ ਮਠਿਆਈ, ਤੇ ਇੱਥੇ ਮਿਲ ਜੂਗੀ ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਕੀ ਚੀਜ਼ ਆ ਹੈਂ? ਲਓ ਵੀ, ਇੱਥੇ ਆਪਾਂ ਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ। ਮੈਂ ਸ਼ਾਇਦ ਸਪਾਰ ਦੇ ਮੇਲੇ 'ਤੇ ਮਿਸ ਕਰਤੀ ਹੋਈ, ਨਹੀਂ ਦੇਖੀ, ਪਰ ਇੱਥੇ ਆਪਾਂ ਨੂੰ ਮਿਲੀ ਆ। ਬਾਈ ਕਹਿੰਦਾ ਇਹਨੂੰ ਗੇਵਰ ਬੋਲਦੇ ਨੇ। ਕਿਹਤੋਂ ਬਣਦਾ ਇਹ?
ਦੂਧ, ਮੈਦਾ, ਵੇਸਣ।
ਦੁੱਧ, ਮੈਦਾ, ਮਿਸ ਬੇਸਣ, ਤਾਂ ਇਹ ਚੀਜ਼ਾਂ ਤੋਂ ਬਣਦਾ। ਬਾਕੀ ਆਹ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਲਓ ਜੀ, ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੀਆਂ ਆਪਾਂ ਦੁਕਾਨਾਂ। ਲਓ ਵੀ, ਆ ਬਾਈ ਹੁਣੀ ਕੱਢਣ ਲੱਗੇ ਹੋਏ ਨੇ ਤਾਜ਼ਾ ਤਾਜ਼ਾ। ਲਓ ਵੀ ਦੇਖੋ, ਤੇ ਅੱਗੇ ਤੇ ਬਾਕੀ ਅੱਗੇ ਆ ਗਈ ਬਰਫੀ, ਪਕੌੜੇ ਹਨਾ, ਸਾਰੇ ਤੁਹਾਨੂੰ ਮਿਲ ਜਾਣਗੇ। ਬਾਕੀ ਚੱਲਦੇ ਆਪਾਂ ਤੁਹਾਨੂੰ ਚੰਡੋਲ ਵੀ ਦਿਖਾਵਾਂਗੇ, ਝੂਲੇ ਸਾਰੇ ਦਿਖਾਵਾਂਗੇ, ਤੇ ਸਾਰੀਆਂ ਇੱਧਰ ਦੁਕਾਨਾਂ ਤੁਹਾਨੂੰ ਆਪਾਂ ਦਿਖਾਵਾਂਗੇ ਤਕਰੀਬਨ। ਤੇ ਜਿਵੇਂ ਆਹ ਬੱਚੇ ਦੇ ਖੇਡਾਂ ਆ ਗਈਆਂ ਨਾ, ਲਓ ਵੀ ਆਹ ਸਾਰੇ ਬੱਚੇ ਦੇ ਖੇਡਾਂ ਆ ਗਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਇਕੱਠ ਬਹੁਤ ਆ ਜੀ। ਲਓ ਵੀ, ਦਸ ਰੁਪਏ ਗਲਾਸ। ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਤੇ ਆਹ ਬਾਈ ਹੁਣੀ ਦੁਕਾਨਾਂ ਲਾ ਰਹੇ ਨੇ ਅਜੇ। ਜਿਵੇਂ ਆਹ ਦੇਖੋ ਸਾਰੀਆਂ ਨਾ, ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਤੁਹਾਨੂੰ ਅੱਗੇ ਦਿਖਾ ਦਈਏ ਪਹਿਲਾਂ ਆਪਾਂ, ਕਿਉਂਕਿ ਅਜੇ ਬਾਈ ਹੁਣੀ ਲਾ ਰਹੇ ਨੇ। ਲਓ ਵੀ, ਅੱਗੇ ਭੂਤ ਵਾਲੇ ਮੂੰਹ, ਬਰਗਰ, ਨਿਊਡਲ ਹਨਾ। ਤੇ ਜਿਹੜੇ ਜਿਹੜੇ ਮੇਲੇ ਨੂੰ ਮਿਸ ਕਰਦੇ ਕਮੈਂਟ ਜ਼ਰੂਰ ਕਰਿਓ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜਿਹੜੇ ਵੀ ਆਪਣੇ ਭੈਣ ਭਰਾ ਬਾਹਰ ਬੈਠੇ ਨੇ ਉਹ ਇਹ ਮੇਲਾ ਘਰ ਬੈਠੇ ਦੇਖ ਸਕਣ। ਤੇ ਆਹ ਦੇਖੋ ਜੀ ਇੱਧਰ, ਤੇ ਗੰਨੇ ਦਾ ਰਸ, ਬਾਕੀ ਦੇਖ ਸਕਦੇ ਹੋ ਤੁਸੀਂ ਗੰਨੇ ਦਾ ਰਸ। ਲਓ ਜੀ, ਤੇ ਪਕੌੜੇ, ਤੇ ਬਹੁਤ ਇਕੱਠ ਆ ਜੀ। ਇੱਧਰ ਪਰਸ ਲੱਗੇ ਹੋਏ ਨੇ, ਜਿਵੇਂ ਪਰਸ ਆ ਨਾ, ਲੇਡੀ ਪਰਸ ਹੋ ਗਏ ਸਾਰੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਸਾਰਾ ਮੇਲਾ ਜੀ। ਤੇ ਇੱਧਰ ਦੇਖ ਸਕਦੇ ਹੋ ਕਿੰਨਾ ਇਕੱਠ ਆ ਜੀ ਤੁਸੀਂ ਮੇਲੇ ਤੇ।
ਲਓ ਜੀ, ਬਾਕੀ ਇੱਧਰ ਸਾਰੀਆਂ ਮਠਿਆਈ ਦੀਆਂ ਦੁਕਾਨਾਂ ਆ ਗਈਆਂ ਨਾ, ਤੇ ਦੇਖ ਸਕਦੇ ਹੋ ਕਿੰਨੀਆਂ ਦੁਕਾਨਾਂ ਨੇ ਇੱਧਰ ਮਠਿਆਈ ਦੀਆਂ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਚੰਡੋਲ ਵਗੈਰਾ ਦਿਖਾਉਂਦੇ, ਪਹਿਲਾਂ ਆਪਾਂ ਮੱਥਾ ਟੇਕ ਲਈਏ। ਤੇ ਆਹ ਦੇਖੋ ਇੱਧਰ, ਤੇ ਬਹੁਤ ਦੂਰ ਤੱਕ ਦੁਕਾਨਾਂ ਲੱਗੀਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਖਜਲਾ ਭੰਡਾਰ ਤੇ ਨਾਮ ਦਿੱਤਾ ਗਿਆ ਖਜਲਾ ਭੰਡਾਰ ਹੈ ਨਾ। ਲਓ ਵੀ, ਤੇ ਇੱਧਰ ਵੀ ਬਹੁਤ ਦੂਰ ਤੱਕ ਇਹ ਮੇਲਾ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ ਨੇ। ਜੇ ਆਪਾਂ ਗੱਲ ਕਰੀਏ, ਲਓ ਵੀ ਦੇਖੋ, ਤੇ ਆਹ ਦੇਖੋ ਜਿਵੇਂ ਹੈ ਨਾ ਰੰਗ ਬਰੰਗੀ ਬਰਫੀ ਸਾਰੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਵੀ, ਤੇ ਇਕੱਠ ਬਹੁਤ ਆ ਜੀ ਮੇਲੇ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਭੋਗ ਲੈਣਾ ਤੁਸੀਂ ਇੱਥੋਂ ਭੋਗ ਵੀ ਲੈ ਸਕਦੇ ਹੋ। ਲਓ ਵੀ, ਤੇ ਅੱਗੇ ਹੈਗਾ ਜੀ ਹੋਰ, ਚੱਲਦੇ ਹਾਂ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਜਿਵੇਂ ਬੱਚਿਆਂ ਦੀ ਖੇਡਾਂ ਆ ਗਈਆਂ ਨਾ, ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ, ਆਹ ਆ ਗਈਆਂ ਦੁਕਾਨਾਂ ਇੱਧਰ। ਤੇ ਚੱਲਦੇ ਹਾਂ ਅੱਗੇ ਜੀ। ਲਓ ਜੀ, ਤੇ ਆਹ ਵੀ ਬੱਚਿਆਂ ਦੀ ਖੇਡਾਂ ਨੇ। ਤੇ ਦੁਕਾਨਾਂ ਦੀ ਆਪਾਂ ਗੱਲ, ਦੁਕਾਨਾਂ ਦੀ ਕੁਆਂਟੀਟੀ ਗਿਣਤੀ ਬਹੁਤ ਜ਼ਿਆਦਾ ਆ, ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਦੂਰ ਦੂਰ ਤੱਕ ਦੁਕਾਨਾਂ ਨੇ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਲਓ ਜੀ, ਬਹੁਤ ਇਕੱਠ ਆ ਮੇਲੇ ਤੇ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਤੇ ਆ ਤੇ ਮੱਥਾ ਵੀ ਆਪਾਂ ਟੇਕ ਲਿਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਚੰਡੋਲ ਝੂਲੇ। ਤੇ ਬਹੁਤ Wadda mela ਜੀ ਇਹ, ਤੇ ਜ਼ਿਲ੍ਹਾ ਪਟਿਆਲਾ ਪੈ ਜਾਂਦਾ ਜੀ ਇਹਨੂੰ। ਤੁਸੀਂ ਮੈਪ ਤੇ ਸਰਚ ਕਰਕੇ ਆ ਸਕਦੇ ਹੋ। ਤੇ ਇੱਧਰ ਦੇਖੋ ਵੀ ਕਿੰਨਾ ਇਕੱਠ ਆ। ਬਾਕੀ ਆ ਬੈਗ ਦੇਖੋ ਹਨਾ, ਲਓ ਵੀ ਪਰਸ ਬੈਗ ਹਨਾ, ਐਵੇਂ ਛੋਟੇ ਛੋਟੇ ਬੈਗ ਤੁਹਾਨੂੰ ਮਿਲ ਜਾਣਗੇ। ਬਾਕੀ ਬੱਚਿਆਂ ਦੀਆਂ ਖੇਡਾਂ ਦੇਖੋ ਲਓ ਵੀ, ਤੇ ਇਕੱਠ ਬਹੁਤ ਜ਼ਿਆਦਾ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਸੇਲ ਲੱਗੀ ਆ ਵੀਹ ਰੁਪਈਏ। ਲਓ ਜੀ, ਤੇ ਬਾਕੀ ਆ ਇੱਧਰ, ਤੇ ਇੱਧਰ ਦੇਖੋ ਲਓ ਵੀ, ਤੇ ਆ ਬੱਚਿਆਂ ਦੀਆਂ ਖੇਡਾਂ ਇੱਧਰ। ਲਓ ਵੀ, ਤੇ ਇੱਧਰ ਬੱਚਿਆਂ ਦੀ ਖੇਡਾਂ, ਬਾਕੀ ਆ ਚੂੜੀਆਂ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਮੇਲੇ 'ਚ ਮਿਲ ਜੂ। ਤੇ ਬਾਕੀ ਆ ਝਾਂਜਰਾਂ ਪਈਆਂ ਨੇ, ਕੜੀਆਂ ਹਨਾ, ਸਾਰੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਪਈਆਂ ਨੇ ਇੱਧਰ ਜਿਵੇਂ, ਤੇ ਇੱਧਰ ਪੱਖੀਆਂ ਦੇਖੋ ਕਿੰਨੇ ਕਿੰਨੀਆਂ ਸੋਹਣੀਆਂ ਪਈਆਂ ਨੇ ਪੱਖੀਆਂ ਨਾ। ਲਓ ਜੀ, ਤੇ ਆਹ ਦੇਖ ਸਕਦੇ ਹੋ ਸੋਹਣੇ ਸੋਹਣੀਆਂ ਪੱਖੀਆਂ, ਤੇ ਬੈਗ ਪਏ ਨੇ, ਜਿਵੇਂ ਪਰਸ ਪਏ ਨੇ ਸਾਰਾ ਤੁਹਾਨੂੰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਚੰਡੋਲ ਝੂਲੇ ਸਾਰੇ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ, ਤੇ ਜੇ ਕੋਈ ਬਾਹਰੋਂ ਵੀ ਆਪਣਾ ਭੈਣ ਭਰਾ ਆਪਣੀ ਵੀਡੀਓ ਉਹ ਵੀ ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਬਹੁਤ ਫਰਕ ਪੈਂਦਾ। ਵੱਧ ਤੋਂ ਵੱਧ ਸਟੋਰੀ ਲਾਇਆ ਕਰੋ ਹਨਾ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਲਓ ਵੀ ਹੁਣ ਚੱਲਦਾ ਇੱਧਰ ਚੰਡੋਲ, ਤੇ ਆਹ ਆਉਂਦੀ ਆ ਇੱਧਰ ਰੇਲ ਗੱਡੀ। ਲਓ ਵੀ ਚੰਡੋਲ ਚੱਲ ਰਿਹਾ, ਦੋ ਤਿੰਨ ਚੰਡੋਲ ਨੇ, ਤੇ ਕਿਸ਼ਤੀ ਵੀ ਚੱਲਦੀ ਆ। ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ। ਲਓ ਵੀ ਕਿਸ਼ਤੀ ਬਹੁਤ ਉੱਚੀ ਜਾਂਦੀ ਆ। ਤੇ ਕਮੈਂਟ ਕਰਿਆ ਕਰੋ ਵੀ ਕਿਹੜਾ ਕਿਹੜਾ ਡਰਦਾ ਕਮੈਂਟ ਕਿਸ਼ਤੀ 'ਤੇ ਬੈਠਣ ਤੋਂ, ਕਮੈਂਟ ਕਰਕੇ ਦੱਸਿਓ। ਲਓ ਵੀ ਦੇਖੋ ਕਿਸ਼ਤੀ ਬਹੁਤ ਉੱਚੀ ਜਾਂਦੀ ਹੈ ਜੀ, ਉਹ ਤੇਰਾ ਤਾਂ ਉੱਪਰ ਬੰਦਾ ਫਿਰ ਦੇਖੋ ਕੀ ਬਣਨਾ। ਬਾਕੀ ਆਹ ਚੱਲ ਪਈ ਇੱਧਰ, ਤੇ ਚੱਲਦੀ ਐਵੇਂ ਹੁੰਦੀ ਆ, ਥੱਲੇ ਟਾਇਰ ਲੱਗਿਆ ਹੁੰਦਾ ਇਹਦੇ। ਲਓ ਖਿੱਚਤੀ ਬਾਈ ਨੇ। ਲਓ ਵੀ ਇਹ ਆ Namada ਦਾ ਮੇਲਾ। ਲੈ ਬਈ ਹੁਣ ਜਾਂਦੀ ਆ ਪੂਰੀ ਤਾਂ। ਉਹ ਬਾਈ ਹੁਣੀ ਤਾਂ ਖੜੇ ਨੇ, ਜ਼ੂਮ ਕਰਕੇ ਦਿਖਾਉਣਾ। ਇਹ ਆ ਬਾਈ ਹੁਣੀ ਤਾਂ ਖੜੇ ਨੇ, ਉੱਥੇ ਜਾਣਗੇ ਤਾਂ। ਦੇਖੋ ਉਹ ਦੇਖੋ ਉਹ ਦੇਖੋ, ਬਲਰ ਹੋ ਗਈ। ਬਾਕੀ ਇੱਧਰ ਐਵੇਂ ਬੱਚਿਆਂ ਦੀਆਂ, ਲਓ ਵੀ ਘੋੜੇ ਆ ਗਏ। ਤੇ ਆਹ ਦੇਖੋ ਇੱਧਰ ਆਹ ਵੀ ਬੱਚਿਆਂ ਵਾਲੇ ਨੇ, ਤੇ ਆਹ ਇੱਧਰ ਬੈਠੇ ਨੇ ਤਿੰਨ ਚਾਰ ਬੱਚੇ। ਲਓ ਜੀ, ਤੇ ਆਹ ਬਾਈ ਨੇ ਖਿੱਚਤੀ ਹੁਣ ਪੂਰੀ। ਲਓ ਜੀ ਹੁਣ ਦੇਖੋ, ਹੁਣ ਦੇਖੋ ਜਾਂਦੀ ਆ ਉੱਪਰ ਪੂਰੀ।
ਲਓ ਹੁਣ ਦੇਖੋ, ਤੇ ਇੱਧਰ ਚੰਡੋਲ ਜੀ, ਤੇ ਇੱਕ ਕਿਸ਼ਤੀ ਇੱਧਰ ਆ, ਆਹ ਦੇਖੋ ਕਿਸ਼ਤੀ। ਤੇ ਬਾਕੀ ਤਾਂ ਪਹਿਲਾ ਦਿਨ ਆ, ਇਕੱਠ ਬਹੁਤ ਹੋਊਗਾ ਮੇਲੇ ਤੇ, ਸ਼ਾਮ ਨੂੰ ਇਕੱਠ ਬਹੁਤ ਜ਼ਿਆਦਾ ਹੋ ਜਾਣਾ। ਜਿਹੜੇ ਮੇਲੇ ਤੇ ਆ ਸਕਦਾ ਜ਼ਰੂਰ ਆਓ ਦੇਖਣ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਪੰਜਾਬ ਦੇ ਆਪਾਂ ਮੇਲੇ, ਪੰਜਾਬ ਦਾ ਰੰਗ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ, ਤਾਂ ਸਾਥ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਹਨਾ। ਲਓ ਵੀ ਦੇਖੋ ਚੰਡੋਲ ਝੂਲੇ, ਤੇ ਜਿਹੜੇ ਜਿਹੜੇ ਮੇਲੇ ਨੂੰ ਮਿਸ ਕਰਦੇ ਉਹ ਵੀ ਜ਼ਰੂਰ ਕਰਿਓ ਕਮੈਂਟ। ਲਓ ਵੀ, ਲਓ ਵੀ ਆਹ ਵੀ ਛੱਡਤਾ ਬਾਈ ਨੇ ਹੁਣ ਬਾਈ, ਆਹ ਵੀ ਚਲਾ ਦੇ। ਲਓ ਵੀ ਦੇਖੋ ਕਿੰਨੀ ਉੱਚੀ ਜਾਂਦੀ ਆ। ਲਓ ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਣੇ ਆ ਤੁਹਾਨੂੰ। ਬਾਕੀ ਇੱਧਰ ਜੂਸ ਵਾਲੀਆਂ ਰੇਹੜੀਆਂ, ਗੰਨੇ ਦੇ ਰਸ ਵਾਲੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਦੇਖੋ, ਤੇ ਇਹ ਆ ਸਾਰਾ ਮੇਲਾ ਜੀ। ਬਾਕੀ ਬਹੁਤ ਸਾਰੀਆਂ ਦੁਕਾਨਾਂ ਨੇ, ਬਹੁਤ ਇਕੱਠ ਆ ਮੇਲੇ ਤੇ ਜੇ ਆਪਾਂ ਗੱਲ ਕਰੀਏ। ਤੇ ਆਹ ਇੱਧਰ ਚੰਡੋਲ ਚੱਲ ਪਿਆ ਫੇਰ। ਲਓ ਵੀ ਆਹ ਚੰਡੋਲ ਚੱਲ ਪਿਆ ਫੇਰ। ਤੇ ਬਾਕੀ ਇੱਧਰ ਆ ਗਈ ਟ੍ਰੇਨ, ਟ੍ਰੇਨ ਟ੍ਰੇਨ। ਤੇ ਗਰਮੀ ਵੀ ਜੇ ਆਪਾਂ ਕਰੀਏ, ਗਰਮੀ ਬਹੁਤ ਜ਼ਿਆਦਾ ਆ। ਤੇ ਆਹ ਆ ਗਈ ਟ੍ਰੇਨ। ਲਓ ਵੀ ਤੇ ਆਹ ਇੱਧਰ ਚੰਡੋਲ ਚੱਲ ਪਿਆ। ਲਓ ਇੱਧਰੋਂ ਤੁਹਾਨੂੰ ਸਾਰਾ ਵਿਊ ਆਪਾਂ ਦਿਖਾਉਣੇ ਆ। ਤੇ ਚੱਲਦੇ ਆ ਅੱਗੇ, ਤੁਹਾਨੂੰ ਹੋਰ ਦਿਖਾਉਣੇ ਆ ਆਪਾਂ ਦੁਕਾਨਾਂ। ਲਓ ਜੀ, ਬਹੁਤ ਇਕੱਠ ਜਿਹੜਾ ਮੇਲੇ ਤੇ ਹੋ ਚੁੱਕਿਆ, ਤੇ ਸ਼ਾਮ ਤੱਕ ਇਕੱਠ ਹੋਰ ਵੱਧ ਜਾਣਾ ਇਹ, ਤੁਸੀਂ ਦੇਖ ਸਕਦੇ ਹੋ। ਤੇ ਲਓ ਵੀ,
ਦਸ ਰੁਪਈਆਂ ਦਾ ਗਲਾਸ, ਦਸ ਰੁਪਈਆਂ ਦਾ ਗਲਾਸ, ਦਸ ਰੁਪਈਆਂ ਦਾ ਗਲਾਸ,
ਲਓ ਦਸ ਰੁਪਏ ਦਾ ਗਲਾਸ।
ਦਸ ਰੁਪਈਆਂ ਦਾ ਗਲਾਸ, ਦਸ ਰੁਪਈਆਂ ਦਾ ਗਲਾਸ, ਦਸ ਰੁਪਈਆਂ ਦਾ ਗਲਾਸ, ਦਸ ਰੁਪਈਆਂ ਦਾ ਗਲਾਸ।
ਲਓ ਵੀ ਦੇਖੋ ਸਾਰੀਆਂ ਦੁਕਾਨਾਂ ਤੇ ਮੋਬਾਈਲਾਂ ਦੇ ਕਵਰ ਵੀ ਤੁਹਾਨੂੰ ਮਿਲ ਜਾਣਗੇ ਇੱਥੋਂ। ਬਾਕੀ ਯਾਰ ਰਸੋਈ ਦਾ ਸਮਾਨ ਆ ਗਿਆ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ ਮਿਲ ਜੂ। ਤੇ ਇੱਧਰ ਕਿਸ਼ਤੀਆਂ, ਚੰਡੋਲ, ਝੂਲੇ, ਇੱਧਰੋਂ ਦੇਖੋ ਕਿੰਨੇ ਸੋਹਣੀਆਂ ਲੱਗਦੀਆਂ ਨੇ।
ਬਾਕੀ ਜੇ ਮੈਂ ਗੱਲ ਕਰੀਏ ਇਕੱਠ ਦੀ, ਇਕੱਠ ਬਹੁਤ ਜ਼ਿਆਦਾ ਹੋ ਗਿਆ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਜਿਹੜਾ ਮੇਲੇ ਤੇ ਹੋ ਚੁੱਕਿਆ। ਤੇ ਦੁਕਾਨਾਂ ਤੇ ਵੀ ਜੇ ਆਪਾਂ ਗੱਲ ਕਰੀਏ ਤੇ ਗਰਮੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਆ ਤੇ ਕਮੈਂਟ ਵੀ ਜ਼ਰੂਰ ਕਰਨਾ, ਠੀਕ ਆ ਜੀ। ਲਓ ਵੀ ਆ ਇਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਮੇਲੇ ਤੇ, ਤਾਂ ਪਹੁੰਚੋ। ਲਓ ਜੀ, ਆਹ ਘੋੜੇ, ਟਰੈਕਟਰ ਹੈ ਨਾ, ਤੇ ਆਹ ਬਾਕੀ ਬਰਤਨ ਆ ਗਏ ਹੈ ਨਾ, ਡੇਲੀ ਯੂਜ਼ ਹੋਣ ਵਾਲਾ ਸਮਾਨ ਆ ਗਿਆ ਆਪਣੇ ਘਰੇ, ਡੱਬੇ ਪਲਾਸਟਿਕ ਦੇ ਆਹ ਪਏ ਨੇ, ਪਲਾਸਟਿਕ ਡੱਬੇ ਜਿਵੇਂ ਆ, ਤੇ ਆਹ ਜਵੈਲਰੀ ਆ ਗਈ ਜਿਵੇਂ। ਬਾਕੀ ਅੱਗੇ ਸੇਲ ਵੀਹ ਰੁਪਈਏ ਜਿਵੇਂ ਆ ਦੇ। ਲਓ ਜੀ, ਦੇਖ ਸਕਦੇ ਹੋ ਤੁਸੀਂ। ਤੇ ਤੇ ਆਹ ਸਾਰੀਆਂ ਦੁਕਾਨਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਤੇ ਅੱਗੇ ਦਿਖਾਉਣੀਆਂ ਦੁਕਾਨਾਂ ਹੋਰ ਹੀ ਹੈਗੀਆਂ। ਤੇ ਬਹੁਤ ਵੱਡਾ ਮੇਲਾ ਜੀ। ਲਓ ਵੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਬਹੁਤ ਦੂਰ ਤੱਕ, ਤੇ ਬਾਹਰ ਵੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਿਵੇਂ ਅੰਦਰੋਂ ਆਏ ਆ, ਲਓ ਵੀ, ਤੇ ਬਾਹਰ ਵੀ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਤਿੰਨ ਦਿਨ ਇਹ ਮੇਲਾ ਲੱਗਣਾ ਜੀ, ਤੇ ਅੱਜ ਮੇਲੇ ਦਾ ਪਹਿਲਾ ਦਿਨ ਆ। ਤੇ ਬਾਕੀ ਵੀਡੀਓ ਚੰਗੀ ਲੱਗੀ ਆ, ਅੱਗੇ ਸ਼ੇਅਰ ਜ਼ਰੂਰ ਕਰਨਾ ਆਪਣੇ ਸੱਜਣ ਮਿੱਤਰਾਂ ਨਾਲ, ਭੈਣ ਭਰਾਵਾਂ ਨਾਲ। ਜੇ ਕੋਈ ਮੇਰਾ ਭੈਣ ਭਰਾ ਬਾਹਰ ਹੀ ਬੈਠਾ, ਉਹਦੇ ਤੱਕ ਆਪਣੀ ਵੀਡੀਓ ਪਹੁੰਚੇ, ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੇ ਬਾਕੀ ਤੁਹਾਨੂੰ ਚੰਡੋਲ ਦਾ ਆਪਾਂ ਸਾਰਾ ਵਿਊ ਦਿਖਾਤਾ, ਤੇ ਸਾਰਾ ਤਕਰੀਬਨ ਆਪਾਂ ਤੁਹਾਨੂੰ ਮੇਲਾ ਇਹ ਦਿਖਾਤਾ ਜੀ। ਤੇ ਕੋਸ਼ਿਸ਼ ਕਰਾਂਗੇ ਆਪਾਂ ਕੱਲ੍ਹ ਨੂੰ ਵੀ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਮੇਲੇ ਦਾ ਵਿਊ ਸਾਰਾ ਕੱਲ੍ਹ ਦਾ। ਤੇ ਬਾਕੀ ਆਹ ਆ ਗਏ ਚੰਡੋਲ ਝੂਲੇ, ਤੁਹਾਨੂੰ ਇੱਕ ਵਾਰ ਇੱਧਰ ਦਿਖਾ ਦਿੰਦਾ ਸਾਰੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਦੇਖੋ, ਜਿਵੇਂ ਆਹ ਆ ਗਏ ਇੱਧਰ ਦੇਖ ਸਕਦੇ ਹੋ ਸਾਰੇ ਚੰਡੋਲ ਝੂਲੇ। ਲਓ ਵੀ, ਤੇ ਬਾਕੀ ਮਠਿਆਈ ਦੀਆਂ ਦੁਕਾਨਾਂ ਹਨਾ। ਹੁਣ ਚੱਲਦੀਆਂ ਨੇ ਸਾਰੀਆਂ ਕਿਸ਼ਤੀਆਂ, ਤੇ ਮੈਂ ਤੁਹਾਨੂੰ ਅੱਗੇ ਦਿਖਾਉਣਾ ਉਹ ਕਿਸ਼ਤੀ ਦੇਖੋ ਕਿੰਨੀ ਉੱਚੀ ਜਾਂਦੀ ਆ। ਤੇ ਬਾਕੀ ਗਜਲਾ ਹਨਾ, ਬਹੁਤ ਸਾਰੀ ਮਠਿਆਈ ਗਜਲਾ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਜਿਵੇਂ ਛਪਾਰ ਦੇ ਮੇਲੇ ਤੇ ਬਹੁਤ ਫੇਮਸ ਸੀ, ਤਾਂ ਉਰੇ ਵੀ ਬਹੁਤ ਜ਼ਿਆਦਾ ਆ ਜੀ। ਤੇ ਮੈਂ ਪਹਿਲੀ ਵਾਰ ਇਹ ਮੇਲਾ ਕਵਰ ਕਰ ਰਿਹਾ, ਪਟਿਆਲੇ ਮੇਰਾ ਹੈ ਨਹੀਂ ਤੇ ਮੈਂ ਪਹਿਲਾ ਮੇਲਾ ਕਵਰ ਕੀਤਾ। ਤੇ ਬਾਕੀ ਦੇਖਦੇ ਹਾਂ ਤੁਸੀਂ ਕਿਵੇਂ ਰਿਸਪੌਂਸ ਦਿੰਦੇ ਹੋ। ਤੇ ਮੈਂ ਤੁਹਾਨੂੰ ਕਿਸ਼ਤੀ ਦਿਖਾਉਣਾ ਹੁਣ, ਆਹ ਦੇਖੋ, ਲਓ ਵੀ ਦੇਖੋ ਕਿੰਨੀ ਉੱਚੀ ਜਾਂਦੀ ਆ। ਲਓ ਜੀ, ਆਪਾਂ ਤੁਹਾਨੂੰ Pind namada ਦਾ ਮੇਲਾ ਦਿਖਾਇਆ, ਜਿਹੜਾ ਕਿ ਬਹੁਤ ਵੱਡਾ ਮੇਲਾ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।